ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਠਿੰਡਾ ਦੇ ਪ੍ਰਤਾਪ ਨਗਰ ਗਲੀ ਨੰਬਰ 5 ਦੇ ਕੋਲ ਚੋਰਾਂ ਵੱਲੋਂ ਬੀਤੀ ਰਾਤ ਵੱਡੀ ਵਾਰਦਾਤ ਨੂੰ ਦਿੱਤਾ ਗਿਆ ਅੰਜਾਮ। ਦੱਸਿਆ ਜਾ ਰਿਹਾ ਹੈ ਕਿ ਜੁਐਲਰੀ ਸ਼ੋਪ ਦੇ ਵਿੱਚੋਂ ਚੋਰਾਂ ਵੱਲੋਂ ਲੱਖਾਂ ਰੁਪਏ ਦੇ ਗੋਲਡ ਅਤੇ ਚਾਂਦੀ ਚੋਰੀ ਕਰਕੇ ਲੈ ਗਏ ਤੇ ਉੱਥੇ ਮਾਰਕੀਟ ਵਾਲਿਆਂ ਨੇ ਆਪਣੀ ਸਾਰੀ ਮਾਰਕੀਟ ਵਿਕਾਊ ਹੋਣ ਦੇ ਲਗਾਏ ਗਏ ਪੋਸਟਰ। ਦੱਸਿਆ ਜਾਂਦਾ ਹੈ ਕਿ ਕਹਿੰਦੇ ਲੋਕਾਂ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਉੱਥੇ ਕੋਈ ਵੀ ਗਸ਼ਤ ਨਹੀਂ ਕੀਤੀ ਜਾਂਦੀ, ਜਿਸ ਦੇ ਕਰਕੇ ਚੋਰਾਂ ਦੇ ਹੌਸਲੇ ਬੁਲੰਦ ਨੇ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਮੌਕੇ ਦੇ ਉੱਤੇ ਐਸਪੀ ਸਿਟੀ ਦੇ ਵੱਲੋਂ ਲੋਕਾਂ ਨੂੰ ਭਰੋਸਾ ਦਿੱਤਾ ਜਾ ਰਿਹਾ ਹੈ ਕਿ ਚੋਰਾਂ ਨੂੰ ਬਹੁਤ ਹੀ ਜਲਦ ਨੂੰ ਕਾਬੂ ਕਰ ਲਿੱਤਾ ਜਾਵੇਗਾ ਤੇ ਸਲਾਖਾਂ ਦੇ ਪਿੱਛੇ ਭੇਜ ਦਿੱਤਾ ਜਾਵੇਗਾ ਤੇ ਲੋਕਾਂ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਆਓ ਜਾਣਦੇ ਆਪਾਂ ਪੂਰਾ ਮਾਮਲਾ ਲੋਕਾਂ ਤੋਂ ਅਤੇ ਐਸਪੀ ਸਿਟੀ ਦੀ ਜ਼ੁਬਾਨੀ ਕੀ ਕਹਿਣਾ ਉਹਨਾਂ ਦਾ ਇਸ ਮਾਮਲੇ ਦੇ ਬਾਬਤ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਦੱਬ ਕੇ ਬਿੱਟੋ ਹਾਏ ਹਾਏ, ਦੱਬ ਕੇ ਬਿੱਟੋ ਹਾਏ ਹਾਏ। ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਕੀ ਘਟਨਾ ਹੋਈ ਹੈ ਜੀ ਮੌਕੇ ਤੇ ਤੁਸੀਂ?
ਇਹ ਵੀਰੇ ਇਹ ਅੰਦਾਜ਼ਾ ਹੀ ਹੈ ਜੀ, ਮਤਲਬ 35 ਕਿਲੋ ਚਾਂਦੀ ਮੇਰੀ ਇੱਥੋਂ ਗਾਇਬ ਹੋਈ ਹੈ।
ਅੱਛਾ।
ਔਰ ਬਾਕੀ 1 ਗ੍ਰਾਮ ਗੋਲਡ ਦੀ ਜੁਐਲਰੀ ਸੀਗੀ ਮੇਰੀ, ਉਹ ਚਲੀ ਗਈ। ਔਰ ਮੇਰਾ ਜੋ ਮਤਲਬ ਕਸਟਮਰ ਦਾ ਸਮਾਨ ਠੀਕ ਕਰਨ ਲਈ ਆਉਂਦਾ, ਉਹ ਸਾਰਾ ਲੈ ਗਏ। ਸਾਰਾ ਮੇਰਾ ਗੱਲੇ ਦੇ ਵਿੱਚੋਂ ਸਾਰੀ ਕੈਸ਼ ਵਗੈਰਾ ਸਾਰਾ ਕੁਝ ਕੱਢ।
ਕਿੰਨਾ ਕੁ ਨੁਕਸਾਨ ਕਹਿ ਸਕਦੇ ਆਪਾਂ ਅੰਦਾਜ਼ੇ
ਅੰਦਾਜ਼ਾ ਕਿੰਨਾ ਕੁ?
ਇਹ ਵੀਰੇ ਟੋਟਲ ਮੇਰਾ ਮੈਕਸਿਮਮ 40 ਤੋਂ 45 ਲੱਖ ਦੇ ਵਿੱਚ।
40 ਤੋਂ 45 ਲੱਖ ਤੋਂ।
ਅੱਛਾ, ਕੋਈ ਸੀਸੀਟੀਵੀ ਫੁਟੇਜ ਕੋਈ ਆਈ ਹੈ ਮੌਕੇ ਦੀ?
ਫੋਟੋ ਵੀਰੇ ਉਧਰ ਆਈ ਹੋਈ ਹੈ, ਇਹ ਚੈੱਕ ਕਰ ਰਹੇ ਆ।
ਅੱਛਾ, ਇਹ ਚੈੱਕ ਕਰ ਰਹੇ।
15 ਤੋਂ 20 ਜਣੇ ਬੰਦੇ ਦੇਖ ਲਓ, ਪੰਜ ਮੇਰੇ ਸ਼ੋਪ ਦੇ ਉੱਤੇ ਤਾਲੇ ਲੱਗੇ ਹੋਏ ਆ, ਫਿਰ ਵੀ ਇਹ ਕੰਮ ਹੋ ਗਿਆ, ਦੇਖ ਲਓ।
ਪੰਜ ਤਾਲੇ ਤੁਹਾਡੇ ਲੱਗੇ ਪਏ ਨੇ।
ਕਿਹੜੀ ਮਾਰਕੀਟ ਕਿਹੜੀ ਹੈ ਜੀ?
ਪ੍ਰਤਾਪ ਨਗਰ ਗਲੀ ਨੰਬਰ 5 ਤੇ ਆਪਣੀ ਸ਼ੋਪ ਹੈ।
ਅੱਛਾ, ਇਹ ਮੇਨ ਰੋਡ ਤੇ ਦੁਕਾਨ ਹੈ?
ਹਾਂਜੀ ਹਾਂ, ਮੇਨ ਰੋਡ ਹੈ ਜੀ, ਮੇਨ ਰੋਡ ਹੈ ਪ੍ਰਤਾਪ।
ਮੇਨ ਰੋਡ ਤੇ ਐਡੀ ਵੱਡੀ ਘਟਨਾ। ਅੱਛਾ, ਕੋਈ ਪੁਲਿਸ ਵਗੈਰਾ ਆਂਦੀ ਹੈ ਇਸ ਇਲਾਕੇ ਦੇ ਵਿੱਚ ਗਸ਼ਤ ਕਰਨ?
ਵੀਰੇ, ਅਗਰ ਜੇ ਆਂਦੇ ਹੁੰਦੇ ਤਾਂ ਇਹ ਕੰਮ ਨਹੀਂ ਹੋਣਾ ਸੀਗਾ। ਇਹ ਕੰਮ ਹੋਣਾ ਹੀ ਨਹੀਂ ਸੀਗਾ।
ਅੱਛਾ, ਹੋਰ ਵੀ ਦੱਸ ਰਹੇ ਦੁਕਾਨਾਂ ਦੇ ਤਾਲੇ ਵਗੈਰਾ ਕੋਈ?
ਹਾਂਜੀ ਬਿਲਕੁਲ ਵੀਰੇ, ਇੱਕ ਮੇਰੇ ਤੋਂ ਅੱਗੇ ਹੈ ਜੁਐਲਰੀ ਦੀ ਦੁਕਾਨ, ਉਹਨਾਂ ਦੇ ਹੋਈ, ਕੋਈ ਕਾਰਵਾਈ ਨਹੀਂ ਹੋਈ। ਹੁਣ ਇਹੀ ਹਾਲ ਮੇਰਾ ਹੋਣਾ ਹੈ, ਇਹੀ ਹਾਲ ਮੇਰਾ ਹੋਣਾ।
ਅੱਛਾ, ਪੁਲਿਸ ਨੂੰ ਦਿੱਤੀ ਸੂਚਨਾ ਕੋਈ?
ਹਾਂਜੀ ਹਾਂ ਵੀਰੇ, ਰਿਪੋਰਟ ਦੇ ਕੇ ਆਏ ਹੈਗੇ।
ਅੱਛਾ।
ਉਹਨਾਂ ਨੇ
ਨਹੀਂ, ਰਿਪੋਰਟ ਤੁਸੀਂ ਦੇ ਕੇ ਆਏ ਹੋ ਕਿ ਉਹ ਆਏ ਸੀ ਮੌਕੇ ਤੇ?
ਮੈਂ ਦੇ ਕੇ ਆਇਆ ਖੁਦ ਵੀਰੇ।
ਉਹ 'ਚ ਆਏ ਨਹੀਂ?
ਘੰਟੇ ਬਾਅਦ ਆਏ ਆ ਉਹ। 3:30 ਵਜੇ ਪਤਾ ਲੱਗਿਆ, ਡੇਢ ਘੰਟੇ ਬਾਅਦ ਉਹ ਸਾਡੇ ਕੋਲ ਇੱਥੇ ਪਹੁੰਚੇ ਆ।
ਫੋਰੈਂਸਿਕ ਟੀਮ ਆਈ ਹੈ ਕੋਈ ਤੁਹਾਡੇ ਕੋਲ ਜੀ? ਫੋਰੈਂਸਿਕ ਜੋ ਚੈੱਕਅਪ ਕਰਦੇ ਆ?
ਵੀਰੇ ਅੰਦਰ ਹੈਗੇ ਆ।
ਅੰਦਰ ਹੈਗੇ? ਹੈਗੇ।
ਹਾਂਜੀ, ਅੰਦਰ ਹੈਗੇ।
ਕੀ ਮੰਗ ਕੀ ਕਰਨਾ ਚਾਹੋਗੇ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਇਹੀ ਕਰਾਂਗੇ ਵੀਰੇ, ਆਹ ਚੀਜ਼ਾਂ ਬੰਦ ਕਰੋ ਤੇ ਮੇਰਾ ਜੋ ਮਤਲਬ ਲੁੱਟਿਆ ਲੁੱਟਿਆ ਗਿਆ ਸਮਾਨ ਹੈ ਮੇਰਾ, ਉਹ ਵਾਪਸ ਦਵਾਇਆ ਜਾਵੇ। ਹਾਂਜੀ।
ਕਿਉਂਕਿ ਚਾਰ ਪੰਜ ਜਣਿਆਂ ਦਾ ਕੁਝ ਨਹੀਂ ਵੱਟਿਆ ਜਾਣਾ ਸੀ, 15-20 ਜਾਣੇ ਸੀਗੇ, ਹਥਿਆਰ ਸੀਗੇ, ਤਾਂ ਹੀ ਤੇ ਸ਼ਟਰ ਚੱਕਤਾ। ਪੰਜ ਪੰਜ ਲੋਕ ਲੱਗੇ ਹੋਣ ਦੇ ਬਾਵਜੂਦ ਸੁਨਿਆਰੇ ਦੀ ਜਿਹੜਾ ਸ਼ਟਰ ਕਰਕੇ ਕੁਝ ਵੀ ਸਾਰਾ ਕੁਝ ਸਾਫ਼ ਕਰਕੇ ਲੈ ਗਏ।
ਵੀਰ ਜੀ, ਅੱਛਾ ਐਂ ਦੱਸੋ ਵੀ ਸਾਰੀ ਸਾਰੀ ਮਾਰਕੀਟ ਵਿਕਾਊ ਕਿਉਂ ਲਿਖੀ ਹੈ ਤੁਸੀਂ?
ਵਿਕਾਊ ਜਦੋਂ ਕੰਮ ਕਾਰ ਹੀ ਹੈ ਨਹੀਂ ਚੱਲਨੇ ਹਨਾ, ਡਰ ਬਣਿਆ ਰਹਿਣਾ। ਵੈਸੇ ਵੀ ਜਿਹੜਾ ਇੱਥੇ ਪਾਣੀ ਖੜਾ ਰਹਿੰਦਾਗਾ, ਬੁਰਾ ਹਾਲ ਹੈ, ਛੋਟੀ ਰੋਡ ਆ ਹਨਾ, ਤੇ ਮਤਲਬ ਦਿਨ ਦਿਹਾੜੇ ਵੀ ਵਾਰਦਾਤਾਂ ਹੁੰਦੀਆਂ। ਇਹ ਪਹਿਲੀ ਵਾਰ ਵਾਰਦਾਤ ਨਹੀਂ ਹੋਈ। ਪ੍ਰਤਾਪ ਨਗਰ ਕੀ, ਮੈਨੂੰ ਤਾਂ ਲੱਗਦਾ ਪੰਜਾਬ ਹੀ ਵਿਕਾਊ ਹੋ ਜੂ ਇਸ ਹਿਸਾਬ ਨਾਲ, ਜਿਸ ਹਿਸਾਬ ਨਾਲ ਵਾਰਦਾਤਾਂ ਹੋ ਰਹੀਆਂ। ਅਸੀਂ ਪੰਜਾਬ ਸਰਕਾਰ ਨੂੰ ਇਹ ਮੰਗ ਕਰਦੇ ਹਾਂ ਵੀ ਇਹਨਾਂ ਤੇ ਨਕੇਲ ਕਸੀ ਜਾਵੇ, ਜਿਹੜਾ ਕਿ ਪੰਜਾਬ ਨੂੰ ਸਾਡੇ ਨੂੰ ਖੁਸ਼ਹਾਲ ਬਣਾਇਆ ਜਾ ਸਕੇ।
ਘਟਨਾ ਵੀ ਕਿੰਨੇ ਵਜੇ ਦੀ ਦੱਸੀ ਜਾ ਰਹੀ ਹੈ? ਕੀ ਕੁਝ ਚੋਰੀ ਕੀਤਾ ਗਿਆ ਹੈਗਾ ਜੀ?
ਰਾਤੀ 2 ਵਜੇ ਦੀ ਘਟਨਾ ਜੀ। ਜਿਹੜਾ ਆਪਣਾ ਮੈਂ ਕਹਿੰਦਾ ਜਿਹੜਾ ਵੀ ਬਾਹਰ ਪਿਆ ਸੀ ਲੋਕਰ ਨੂੰ ਛੱਡ ਕੇ ਸਭ ਕੁਝ ਲੈ ਗਏ ਜੀ, ਸਾਫ਼ ਕਰਕੇ ਲੈ ਗਏ, ਕੁਝ ਵੀ ਨਹੀਂ ਛੱਡਿਆ ਉਹਨਾਂ ਨੇ।
ਕਹਿੰਦੇ ਲੋਕਰ ਵੀ ਚੱਕਿਆ ਜਾਣਾ ਸੀ ਆਂਢੀ ਗੁਆਂਢੀ ਦੇ ਨਾਲ।
ਹਾਂ, ਆਂਢੀ ਗੁਆਂਢੀ ਨਾਲ ਜਾਗਦੇ, ਹੋਰ ਵੀ ਦੁਕਾਨਾਂ ਨੂੰ ਟਾਰਗੇਟ ਬਣਾਇਆ ਸੀਗਾ। ਉਹਨਾਂ ਦੀ ਸ਼ਟਰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਬਟ ਆਂਢੀ ਗੁਆਂਢੀ ਜਾਗ ਕੇ ਉਹਨਾਂ ਨੇ ਰੌਲਾ ਪਾਇਆ ਤਾਂ ਕਿ ਉਹ ਭੱਜ ਗਏ। ਉਹ ਹਲਾਂ ਹੋ ਸਕਦਾ ਨਾ ਭੱਜਦੇ, ਬਟ ਉਹਨਾਂ ਦਾ ਜਿਹੜਾ ਕੋਟਾ ਪੂਰਾ ਹੋ ਚੁੱਕਿਆ ਸੀ, ਬੋਰੀਆਂ ਭਰ ਕੇ ਲੈ ਕੇ ਗਏ ਆ। ਤੁਸੀਂ ਵੀਡੀਓ 'ਚ, ਮੈਂ ਨਹੀਂ ਕਹਿੰਦਾ, ਵੀਡੀਓ ਕਹਿੰਦੀਆਂ ਜਿਹੜੀਆਂ ਕੈਮਰੇ ਨਾਲ ਆਈਆਂ, ਪ੍ਰਸ਼ਾਸਨ ਤੱਕ ਵੀ ਪਹੁੰਚ ਚੁੱਕੀਆਂ ਹੋਣਗੀਆਂ।
ਆਇਆ ਕੋਈ ਐਮਸੀ ਇੱਥੇ ਦੇ ਵਿਧਾਇਕ ਕੋਈ ਇੱਥੇ ਮੌਕੇ ਤੇ?
ਹਲੇ ਤੱਕ ਤਾਂ ਕੋਈ ਨਹੀਂ ਆਇਆ, ਜਿਵੇਂ ਲਵਾਰਿਸ ਹੁੰਦਾ ਸਾਡਾ ਪ੍ਰਤਾਪ ਨਗਰ। ਤੇ ਅਸੀਂ ਤਾਂ ਇਹ ਮੰਗ ਕਰਦੇ ਹਾਂ, ਚਾਹੇ ਕੋਈ ਨਾ, ਸਾਨੂੰ ਤਾਂ ਇਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਜਿਹੜਾ ਬਠਿੰਡਾ ਨਿਵਾਸੀ ਤੇ ਪੰਜਾਬ ਜਿਹੜਾ ਖੁਸ਼ਹਾਲ ਬਣ ਸਕੇ ਤੇ ਆਪਣਾ ਡਰ ਤੋਂ ਮੁਕਤ ਹੋ ਸਕਣ।
ਪ੍ਰਸ਼ਾਸਨ ਹਰਕਤ ਤੇ ਕਦੋਂ ਆਇਆ? ਜੋ ਪ੍ਰਸ਼ਾਸਨ ਨੂੰ ਪਤਾ ਲੱਗਿਆ, ਆਇਆ ਕੋਈ?
ਪ੍ਰਸ਼ਾਸਨ ਪੀਸੀਆਰ ਦੇ ਤੇ ਜਿਹੜੇ ਹੋਰ ਅਧਿਕਾਰੀ ਕਈ ਆਪਣਾ ਸੀਆਈਡੀ ਵਗੈਰਾ ਵਾਲੇ ਵੀਰ ਆਏ ਹੈਗੇ, ਉਹ ਆਪਣੀ ਜਾਂਚ ਕਰ ਰਹੇ ਹੈਗੇ ਤੇ ਸਾਨੂੰ ਉਮੀਦ ਹੈ ਕਿ ਉਹ ਜਲਦੀ ਪਕੜ ਲੈਣਗੇ। ਪਕੜ ਕੇ ਵੀ ਸਜ਼ਾ ਦੇਣੀ ਚਾਹੀਦੀ ਹੈ ਸਖਤ ਤੋਂ ਸਖਤ।
ਲਾਸਟ ਸਵਾਲ, ਕਿਸ ਤਰ੍ਹਾਂ ਦੇ ਲੱਗਦੇ ਹੈਗੇ ਜਿਵੇਂ ਕੋਈ
ਵਾਰਦਾਤ ਜਿਹੜੀ ਸੀਗੀ ਇੱਥੇ ਪ੍ਰਤਾਪ ਨਗਰ ਦੇ ਵਿੱਚ ਜੋ ਮੇਨ ਮਾਰਕੀਟ ਹੈ, ਇਸ ਦੇ ਵਿੱਚ ਕੁਲਦੀਪ ਨਾਮ ਦੇ ਇੱਕ ਲੜਕੇ ਦੀ ਸ਼ਾਪ ਹੈਗੀ ਹੈ, ਜਵੈਲਰੀ ਦੀ ਸ਼ਾਪ ਹੈ, ਜਿਸ ਦੇ ਵਿੱਚ ਇੱਕ ਚੋਰੀ ਦੀ ਘਟਨਾ ਜਿਹੜੀ ਹੈਗੀ ਹੈ ਰਿਪੋਰਟ ਹੋਈ ਹੈ, ਜਿਸ ਸੰਬੰਧ ਦੇ ਵਿੱਚ ਅਸੀਂ ਪਾਰਸ ਦੇ ਜੋ ਬਿਆਨ ਕਲਮਬੰਦ ਕਰਕੇ ਥਾਣਾ ਕਨਾਲ ਕਲੋਨੀ ਦੇ ਵਿੱਚ ਮੁਕੱਦਮਾ ਨੰਬਰ 14 ਅੰਡਰ ਸੈਕਸ਼ਨ 331.4 ਐਂਡ 305 of BNS ਦੇ ਵਿੱਚ ਮੁਕੱਦਮਾ ਦਰਜ ਕੀਤਾ ਹੈ। ਤੇ ਅਸੀਂ ਇਸ ਘਟਨਾ ਨੂੰ, ਵਾਰਦਾਤ ਨੂੰ ਟਰੇਸ ਕਰਨ ਲਈ ਜਿਹੜੀ ਵੱਖ-ਵੱਖ ਟੀਮਾਂ ਲਗਾਈਆਂ ਗਈਆਂ ਨੇ, ਜਿਸ ਦੇ ਵਿੱਚ ਇੰਚਾਰਜ ਸੀਆਈਏ 2 ਅਤੇ SHO Canal Colony under supervision of DSP City 1 Amritpal Bhati ਦੀ ਲਗਾਈ ਗਈਆਂ ਨੇ। ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਜਲਦੀ ਹੀ ਜਿਹੜਾ ਹੈਗਾ ਪਛਾਣ ਕੀਤੀ ਜਾਵੇ ਤੇ ਜਿਹੜੇ ਇਸ ਦੇ ਪਿੱਛੇ, ਘਟਨਾ ਦੇ ਪਿੱਛੇ ਜਿਹੜੇ ਦੋਸ਼ੀ ਨੇ, ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸਰ, ਉਹ ਕਹਿੰਦੇ ਇੱਧਰ ਕੋਈ ਗਸ਼ਤ ਨਹੀਂ ਹੁੰਦੀ, ਕੋਈ ਪੁਲਿਸ ਨਹੀਂ ਆਉਂਦੀ, ਇਹ ਲਾਵਾਰਸ ਕਰ ਰੱਖਿਆ ਪੁਲਿਸ ਨੇ ਏਰੀਆ ਜਿਹੜਾ ਪਰਲਾ ਬਠਿੰਡਾ ਸ਼ਹਿਰ ਸ਼ਹਿਰ ਕੇ ਜ਼ਰੂਰ ਚੈਕਿੰਗ ਕੀਤੀ ਜਾਂਦੀ ਹੈ। ਜੇ ਇੱਧਰ ਕੋਈ ਵੀ ਉਹਨਾਂ ਨੂੰ ਸੁਰੱਖਿਆ ਮੁਹੱਈਆ ਨਹੀਂ ਕਰਾਈ ਜਾਂਦੀ?
ਆ ਦੇਖੋ, ਸਾਡੇ ਵੱਲੋਂ ਪੀਸੀਆਰ ਜਿਹੜੇ ਮੋਟਰਸਾਈਕਲ ਲਗਾਏ ਗਏ ਨੇ, ਜਿਸ ਦੇ ਵਿੱਚ ਇਸ ਏਰੀਆ ਦੇ ਵਿੱਚ ਵੀ ਜਿਹੜਾ ਬੀਟ ਅਫਸਰ ਹੈਗਾ ਉਹਨੂੰ ਦੁਬਾਰਾ ਤੋਂ ਬਰੀਫ ਕਰਾਂਗੇ ਕਿ ਇਸ ਏਰੀਆ ਦੇ ਵਿੱਚ ਜਿਹੜੀ ਗਸ਼ਤ ਹੈਗੀ ਆ ਉਹਦੀ ਜਿਹੜੀ ਫ੍ਰੀਕੁਐਂਸੀ ਉਸ ਨੂੰ ਜ਼ਿਆਦਾ ਵਧਾ ਦਿੱਤਾ ਜਾਵੇ, ਕਿਉਂਕਿ ਧੁੰਦਾਂ ਦੇ ਵਿੱਚ ਅਕਸਰ ਦੇਖਣ ਨੂੰ ਆਇਆ ਕਿ ਜਿਹੜੀਆਂ ਚੋਰੀ ਦੀ ਵਾਰਦਾਤਾਂ ਨੇ, ਜਿਹੜੇ ਸ਼ਰਾਰਤੀ ਬੰਦੇ ਹੁੰਦੇ ਆ, ਇਸ ਧੁੰਦ ਦਾ ਫਾਇਦਾ ਉਠਾ ਕੇ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦੇ ਆ। ਸੋ ਇਸ ਦੇ ਰਿਲੇਟਡ ਅਸੀਂ ਇਸ ਏਰੀਆ ਦੇ ਵਿੱਚ ਜਿਹੜੀ ਹੈਗੀ ਹੈ ਪੈਟਰੋਲਿੰਗ ਦੀ ਫ੍ਰੀਕੁਐਂਸੀ ਹੋਰ
ਸਰ, ਕਿੰਨੀਆਂ ਦੁਕਾਨਾਂ ਦੇ ਰਾਤ ਹੋਈ ਹੈਗੀ ਇਹ 'ਚ?
ਇਸ ਦੇ ਵਿੱਚ ਇੱਕ ਦੁਕਾਨ ਦੇ ਵਿੱਚ ਚੋਰੀ ਹੋਈ ਹੈ, ਇੱਕ ਸੈਕੰਡ ਸ਼ਾਪ ਜਿਹੜੀ ਹੈਗੀ ਉਸ ਦੇ ਉੱਤੇ ਅਟੈਂਪਟ ਕੀਤੀ ਗਈ ਹੈ।
ਸਰ, ਇਹ ਕੋਈ ਗੱਲਬਾਤ ਹੋਈ ਹੈ ਦੁਕਾਨਦਾਰਾਂ ਨਾਲ ਤੁਹਾਡੀ ਹੁਣ? ਜਿਵੇਂ ਦੁਕਾਨਾਂ ਬੰਦ ਨੇ, ਰੋਸ ਪ੍ਰਦਰਸ਼ਨ, ਉਹ ਕਹਿੰਦੇ ਦੁਕਾਨਾਂ ਨਹੀਂ ਖੋਲਾਂਗੇ ਅਸੀਂ।
ਅਸੀਂ ਉਹਨਾਂ ਨੂੰ ਆਸ਼ਵਾਸਨ ਦਵਾਇਆ ਕਿ ਜਿਹੜੇ ਇਸ ਘਟਨਾ ਦੇ ਪਿੱਛੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਜਲਦੀ ਹੀ ਜਿਹੜਾ ਹੈ ਗ੍ਰਿਫਤਾਰ ਕੀਤਾ ਜਾਊਗਾ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਨੋਰਮਲੀ ਚੋਰੀ ਹੋ ਜਾਂਦੀ ਹੈ, ਦੋ ਤਿੰਨ ਜਾਣੇ ਹੁੰਦੇ, ਇੱਥੇ 15-20 ਜਾਣੇ ਇਕੱਠੇ ਹੋ ਕੇ ਆ ਰਹੇ, ਇਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਅਲੱਗ-ਅਲੱਗ ਜਿਹੜੇ ਹੈਗੇ ਨੇ, ਕਈ ਵਾਰੀ ਕੋਈ ਗਰੋਹ ਹੁੰਦੇ ਨੇ ਜਿਹੜੇ ਇਦਾਂ ਦੀ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦੇ, ਜੋ ਅਕਸਰ ਧੁੰਦਾਂ ਦੀ ਜਿਹੜੇ ਸੀਜ਼ਨ ਹੁੰਦਾ ਉਹਦੇ ਵਿੱਚ ਫਾਇਦਾ ਲੈਂਦੇ ਨੇ। ਸੋ ਸਾਡੀ ਸਾਰੀਆਂ ਟੀਮਾਂ ਲੱਗੀਆਂ ਹੋਈਆਂ ਨੇ। ਅਸੀਂ ਜੋ ਅਵੇਲੇਬਲ ਐਵੀਡੈਂਸ ਹੈਗਾ ਉਹਦੇ ਆਧਾਰ ਦੇ ਉੱਪਰ ਜਿਹੜੇ ਹੈਗੇ ਦੋਸ਼ੀਆਂ ਨੂੰ ਪਛਾਣ ਕਰਕੇ ਸਾਡੀ ਕੋਸ਼ਿਸ਼ ਤਾਂ ਇਹੀ ਹੈ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਪਛਾਣ ਕਰੀਏ ਤਾਂ ਕਿ ਕਿਤੇ ਹੋਰ ਵਾਰਦਾਤਾਂ ਨੂੰ ਅੰਜਾਮ ਨਾ ਦੇ।
ਸਰ, ਦੁਕਾਨਦਾਰ ਨੇ ਦੱਸਿਆ ਕਿੰਨਾ ਨੁਕਸਾਨ ਐਗਜ਼ੈਕਟਲੀ ਹੋਇਆ, ਅੰਦਾਜ਼ਾ ਕੁਝ?
ਉਹਨਾਂ ਦੇ ਵੱਲੋਂ ਚਾਂਦੀ ਜਿਹੜੀ ਹੈਗੀ ਹੈ ਤਕਰੀਬਨ 8 ਕਿਲੋ ਦੇ ਕਰੀਬ ਜਿਹੜੀ ਹੈਗੀ ਚਾਂਦੀ ਦੀ ਚੋਰੀ ਕੀਤੀ ਗਈ।
ਅੱਛਾ ਸਰ, ਤੇ ਬਠਿੰਡਾ ਵਾਸੀਆਂ ਨੂੰ ਕੋਈ ਆਸ਼ਵਾਸਨ ਦੇਣਾ ਚਾਹੋਗੇ ਤੁਸੀਂ ਕਿ ਜਲਦ ਫੜੀਏ?
ਅਸੀਂ ਆਪਣੇ ਵੱਲੋਂ ਜਿਹੜੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ, ਸਾਡੀ ਪੂਰੀ ਕੋਸ਼ਿਸ਼ ਹੈ ਕਿ ਜਿਹੜੇ ਇਹ ਦੋਸ਼ੀ ਨੇ ਉਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ ਤੇ ਅਸੀਂ ਆਪਣਾ ਜਿਹੜਾ ਹੈਗਾ ਬੈਸਟ ਟਰਾਈ ਕਰਾਂਗੇ।
Thank you so much.
Thank you.